ਧੂਰੀ ਹਲਕੇ ਵਿੱਚ ਬਲਾਕ ਸੰਮਤੀ ਅਤੇ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਨੂੰ ਲੈ ਕੇ ਚੋਣ ਪ੍ਰਚਾਰ ਹੋ ਰਿਹਾ ਹੈ ਤੇਜ਼। ਜ਼ਿਲ੍ਹਾ ਪਰਿਸ਼ਦ ਦੀ ਸੀਟ ਤੋਂ ਚੋਣ ਮੈਦਾਨ ਵਿੱਚ ਉਤਰੇ ਉਮੀਦਵਾਰ ਹਰਜਿੰਦਰ ਸਿੰਘ ਕਾਜਲਾ ਪਿੰਡ-ਪਿੰਡ ਜਾ ਕੇ ਲੋਕਾਂ ਨੂੰ ਆਪਣੇ ਹੱਕ ਵਿੱਚ ਵੋਟ ਪਾਉਣ ਦੀ ਕਰ ਰਹੇ ਨੇ ਅਪੀਲ। ਸਰਕਾਰ ਦੇ ਕੰਮਾਂ ਨੂੰ ਦੇਖਦੇ ਹੋਏ ਲੋਕਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਰੁਝਾਨ ਰਿਹਾ ਵੱਧ। ਧੂਰੀ ਦੇ ਪਿੰਡਾਂ ਬੇਨੜਾ ਵਿੱਚ ਵੀ ਹੋਇਆ ਵੱਡਾ ਇਕੱਠ, ਜਿੱਥੇ ਲੋਕਾਂ ਨੇ ਹਰਜਿੰਦਰ ਸਿੰਘ ਕਾਜਲਾ ਨੂੰ ਭਾਰੀ ਸਮਰਥਨ ਦੇਣ ਦਾ ਦਿੱਤਾ ਭਰੋਸਾ। ਧੂਰੀ ਹਲਕੇ ਵਿੱਚ ਬਲਾਕ ਸੰਮਤੀ ਅਤੇ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਨੂੰ ਲੈ ਕੇ ਚੋਣ ਪ੍ਰਚਾਰ ਤੇਜ਼ ਹੋ ਰਿਹਾ ਹੈ, ਜਿਸ ਦੇ ਚਲਦੇ ਜ਼ਿਲ੍ਹਾ ਪਰਿਸ਼ਦ ਦੀ ਸੀਟ ਤੋਂ ਚੋਣ ਮੈਦਾਨ ਵਿੱਚ ਉਤਰੇ ਉਮੀਦਵਾਰ ਹਰਜਿੰਦਰ ਸਿੰਘ ਕਾਜਲਾ ਪਿੰਡ-ਪਿੰਡ ਜਾ ਕੇ ਲੋਕਾਂ ਨੂੰ ਆਪਣੇ ਹੱਕ ਦੇ ਵਿੱਚ ਵੋਟ ਪਾਉਣ ਦੀ ਅਪੀਲ ਕਰ ਰਹੇ ਨੇ ਅਤੇ ਸਰਕਾਰ ਦੇ ਕੀਤੇ ਗਏ ਕੰਮਾਂ ਬਾਰੇ ਚਾਨਣਾ ਪਾ ਰਹੇ ਨੇ, ਜਿਸ ਨੂੰ ਲੈ ਕੇ ਪਿੰਡਾਂ ਦੇ ਲੋਕ ਹਰਜਿੰਦਰ ਸਿੰਘ ਕਾਜਲਾ ਦੀ ਜਿੱਤ ਯਕੀਨੀ ਬਣਾਉਣ ਦਾ ਫੈਸਲਾ ਕਰ ਚੁੱਕੇ ਨੇ। ਪਿੰਡ ਬੇਨੜਾ ਵਿੱਚ ਵੀ ਵੱਡਾ ਇਕੱਠ ਕਰਕੇ ਹਰਜਿੰਦਰ ਸਿੰਘ ਕਾਜਲਾ ਦੇ ਹੱਕ ਵਿੱਚ ਵੋਟ ਪਾਉਣ ਦੀ ਅਪੀਲ ਕੀਤੀ ਜਾ ਰਹੀ ਹੈ।
ਇੱਕ ਐਜੂਕੇਸ਼ਨ ਦੀ ਗੱਲ ਕਰਦੇ ਸੀ ਆਪਾਂ, ਇਹਦੇ ਵਿੱਚ ਤੁਹਾਨੂੰ ਦੱਸ ਦਈਏ, ਜਿੱਥੇ ਪੜ੍ਹਾਈ ਜ਼ਰੂਰੀ ਹੈ ਤੇ ਦੇਸ਼ ਦੇ ਵਿੱਚ ਸਪੋਰਟਸ ਨੀਤੀ ਹੈ, ਇਹਨੂੰ ਬਣਾ ਕੇ ਅਸੀਂ ਆਪਣੇ ਸੂਬੇ ਨੂੰ, ਜਿਹੜਾ ਇੱਥੇ ਸੂਬੇ ਦੇ ਵਿੱਚ ਸਪੋਰਟਸ ਦਾ ਪੱਧਰ ਹੈ, ਇਹਨੂੰ ਉੱਚਾ ਕਰ ਸਕਦੇ ਹਾਂ। ਪਰ ਇਹ ਪਹਿਲੀ ਸਰਕਾਰ ਚੰਗੇ ਸਪੋਰਟਸ ਅਕੈਡਮੀਆਂ ਬਣ ਰਹੀਆਂ ਨੇ ਤੇ ਇਹ ਤੁਹਾਡੀ ਆਪਣੀ ਸਰਕਾਰ ਹੈ ਜਿਹੜੀ ਕਿ ਤੁਹਾਡੇ ਲਈ ਦਿਨ ਰਾਤ ਕੰਮ ਕਰ ਰਹੀ ਹੈ।
ਅਸੀਂ ਸਭ ਤੋਂ ਪਹਿਲਾਂ ਤਾਂ ਸਰਦਾਰ ਭਗਵੰਤ ਸਿੰਘ ਮਾਨ, ਸੀਐਮ ਪੰਜਾਬ ਦੇ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਮੇਰੀ ਇੱਥੇ ਡਿਊਟੀ ਲਾ ਕੇ ਮੈਨੂੰ ਇਸ ਹਲਕੇ 'ਚ ਭੇਜਿਆ। ਮੈਂ ਦਿਲ ਦੀਆਂ ਗਹਿਰਾਈਆਂ 'ਚੋਂ ਫੇਰ ਕਹਿਣਾ, ਮੈਂ ਪਾਰਟੀ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਹਲਕੇ 'ਚ ਸੇਵਾ ਕਰਨ ਦਾ ਮੌਕਾ ਦਿੱਤਾ ਤੇ ਮੇਰੇ ਤੇ ਇਮਾਨਦਾਰੀ ਨਾਲ ਦੇਖ ਕੇ ਮੈਨੂੰ ਡਿਊਟੀ ਲਾ ਕੇ ਮੇਰੇ ਤੇ ਮਾਣ ਬਖਸ਼ਿਆ। ਤੇ ਮੈਂ ਹੁਣ ਜਦੋਂ ਪਿੰਡ-ਪਿੰਡ ਵਿੱਚ ਜਾਂਦੇ ਹਾਂ ਅਸੀਂ, ਸਾਨੂੰ ਇੰਨਾ ਵਧੀਆ ਸੁਝਾਅ ਮਿਲਦਾ ਲੋਕਾਂ ਤੋਂ, ਬਹੁਤ ਰੁਝਾਨ ਆ ਵੀ ਉਹ ਅਸੀਂ ਆਮ ਆਦਮੀ ਪਾਰਟੀ ਦੇ ਕੰਮਾਂ ਕਾਰਾਂ ਦੇ ਬਹੁਤ ਖੁਸ਼ ਹਾਂ। ਜੋ ਸਰਦਾਰ ਭਗਵੰਤ ਸਿੰਘ ਮਾਨ ਨੇ ਪੂਰੇ ਪੰਜਾਬ ਦੇ ਵਿੱਚ ਜੋ ਕਿਹਾ ਸੀਗਾ ਵੀ ਅਸੀਂ ਤੁਹਾਨੂੰ ਬਦਲਾਅ ਲਿਆ ਕੇ ਦਿਖਾਵਾਂਗੇ, ਸਾਰੇ ਪਿੰਡਾਂ ਦੇ ਵਿੱਚ ਸੱਥਾਂ ਦੇ ਇਹ ਗੱਲ ਸੁਣਦੇ ਆ ਵੀ ਜੋ ਬਦਲਾਅ ਆਇਆ ਤਾਂ ਉਹ ਦੇਖਣ ਨੂੰ ਮਿਲ ਰਿਹਾ। ਕੀ ਮਿਲ ਰਿਹਾ? ਜਿੱਥੇ ਅੱਜ ਤੱਕ ਨਹਿਰੀ ਪਾਣੀ ਨਹੀਂ ਪਹੁੰਚਿਆ ਸੀਗਾ, ਉਸ ਟੇਲ ਤੋਂ ਸਾਰੇ ਖੇਤਾਂ ਦੇ ਵਿੱਚ ਨਹਿਰੀ ਪਾਣੀ ਪਹੁੰਚਾਤਾ। ਘਰ ਘਰ ਨੌਕਰੀਆਂ ਦਿੱਤੀਆਂ ਨੇ, 55,000 ਦੇ ਕਰੀਬ ਪੰਜਾਬ ਦੇ ਵਿੱਚ ਨੌਕਰੀਆਂ ਦਿੱਤੀਆਂ ਨੇ, ਜਿਹੜੀਆਂ ਕਿ ਅੱਜ ਲੋਕਾਂ ਨੂੰ ਬਹੁਤ ਵੱਡਾ ਮਾਣ ਆ ਵੀ ਕਦੇ ਪੈਸੇ ਦੇ ਕੇ ਨੌਕਰੀਆਂ ਮਿਲਦੀਆਂ ਸੀ, ਹੁਣ ਪਤਾ ਲੱਗਿਆ ਵੀ ਸੀਐਮ ਦੀ ਸਰਕਾਰ ਜੋ ਭਗਵੰਤ ਸਿੰਘ ਮਾਨ ਨੇ ਕਰਕੇ ਦਿਖਾਇਆ ਵੀ ਕਿਸੇ ਵੀ ਜਵਾਕ ਨੂੰ ਕੋਈ ਪੈਸਾ ਨਹੀਂ ਦੇਣਾ ਪਿਆ, ਆਪਦੀ ਮੈਰਿਟ ਦੇ ਹਿਸਾਬ ਨਾਲ ਨੌਕਰੀਆਂ ਮਿਲੀਆਂ ਨੇ।
ਪਿੰਡਾਂ 'ਚ ਕਿਹੋ ਜਿਹਾ ਰੁਝਾਨ ਮਿਲਿਆ, ਨੌਜਵਾਨਾਂ 'ਚ ਕਿੰਨਾ ਕੁ ਉਤਸ਼ਾਹ ਹੈ?
ਨੌਜਵਾਨ ਬਹੁਤ ਉਤਸ਼ਾਹ ਨਾਲ, ਬਾਕੀ ਤੁਹਾਨੂੰ ਪਤਾ ਹੀ ਆ, ਦੇਖ ਲਓ ਮੇਰੇ ਨਾਲ ਕਿੰਨੇ ਨੌਜਵਾਨ ਨੇ। ਹਰ ਪਿੰਡ ਪਿੰਡ ਵਿੱਚ ਨੌਜਵਾਨ ਪੂਰੇ ਉਤਸ਼ਾਹ ਨਾਲ ਚੱਲ ਰਹੇ ਨੇ ਕਿ ਆਮ ਆਦਮੀ ਪਾਰਟੀ ਦੇ ਵਿੱਚ ਸਾਨੂੰ ਕੰਮ ਕਰਨ ਦਾ ਮੌਕਾ ਮਿਲਿਆ। ਮੈਨੂੰ ਵੀ ਇਹੀ ਮਾਣ ਆ ਵੀ ਮੈਨੂੰ ਕਦੇ ਸੋਚਿਆ ਨਹੀਂ ਸੀ ਵੀ ਮੈਂ ਕਦੇ ਸੇਵਾ ਕਰਨ ਦਾ ਮੌਕਾ ਮਿਲੂਗਾ ਪਾਰਟੀ ਦੇ ਵਿੱਚ। ਸੀਐਮ ਸਾਹਿਬ ਨੇ ਮੇਰੇ ਤੇ ਇਹੋ ਜਿਹਾ ਹੱਥ ਰੱਖਿਆ, ਪਤਾ ਨਹੀਂ ਉਹਨਾਂ ਨੂੰ ਮੈਂ ਅੱਜ ਤੱਕ ਕਦੇ ਮਿਲਿਆ ਨਹੀਂ, ਹੱਥ ਵੀ ਨਹੀਂ ਮਿਲਾਇਆ, ਨਾ ਮੇਰੀ ਉਹਨਾਂ ਨਾਲ ਕੋਈ ਜਾਣ ਪਛਾਣ, ਨਾ ਕੋਈ ਰਿਸ਼ਤੇਦਾਰੀ। ਤੇ ਉਹਨਾਂ ਨੇ ਮੈਨੂੰ ਇਹ ਦੇਖਿਆ ਵੀ ਜੋ ਨੌਜਵਾਨਾਂ ਦੇ ਵਿੱਚ ਰਲ ਕੇ ਸੇਵਾ ਕਰ ਸਕਦੇ ਨੇ, ਤਾਂ ਉਹ ਮੇਰੀ ਜੋ ਡਿਊਟੀ ਲਾਈ ਆ, ਇਹ ਆਹੀ ਦੇਖਣ ਨੂੰ ਤੁਹਾਨੂੰ ਰੁਝਾਨ ਮਿਲਦਾ ਜੋ ਮੇਰੇ ਨਾਲ ਖੜੇ ਨੇ ਸਾਥੀ।
ਅਗਰ ਲੋਕਾਂ ਨੇ ਤੁਹਾਨੂੰ ਜਿਤਾਤਾ ਤਾਂ ਰਹਿੰਦੇ ਕੰਮ ਕਿਸ ਤਰ੍ਹਾਂ ਇਹਨਾਂ ਦੇ ਨਿਭਾਉ ਕਰਾਉਂਗੇ?
ਅਸੀਂ ਜੋ ਰਹਿੰਦੇ ਕੰਮ ਨੇਗੇ, ਪਹਿਲਾਂ ਤਾਂ ਕੰਮ ਰਹਿੰਦੇ ਹੀ ਕੋਈ ਨਹੀਂ ਹੈਗਾ, ਕੰਮ ਹੋ ਹੀ ਇੰਨੇ ਰਹੇ ਨੇ। ਜੋ ਚੀਜ਼ਾਂ ਦੀ ਲੋੜ ਆ ਉਹ ਉਹਨਾਂ ਕੋਲੇ ਲੋੜ ਤੋਂ ਵੱਧ ਪਈ ਆ, ਵੀ ਅਸੀਂ ਕੰਮ ਉਹ ਕਰਾਵਾਂਗੇ। ਜਿਹੜੇ ਕੋਈ ਕੰਮ ਰਹਿੰਦੇ ਹੋਣਗੇ ਪਿੰਡ ਦੇ, ਪਹਿਲਾਂ ਤਾਂ ਕੋਈ ਦੇਖਣ ਨੂੰ ਇਹ ਨਹੀਂ ਮਿਲ ਰਿਹਾ ਵੀ ਸੀਐਮ ਭਗਵੰਤ ਸਿੰਘ ਮਾਨ ਦੀ ਸਰਕਾਰ ਦੇ ਵਿੱਚ ਕਿਤੇ ਵੀ ਕੋਈ ਕੰਮ ਨਹੀਂ ਰਹਿੰਦਾ, ਪਰ ਜੋ ਕੰਮ ਰਹਿੰਦਾਗਾ ਅਸੀਂ ਨਾਲ ਰਲ ਮਿਲ ਕੇ ਪੰਚਾਇਤਾਂ ਤੋਂ, ਸਰਪੰਚਾਂ ਤੋਂ, ਪਿੰਡ ਵਾਸੀਆਂ ਤੋਂ ਪੁੱਛਾਂਗੇ ਵੀ ਜਿਹੜਾ ਤੁਹਾਡੇ ਕੋਈ ਕੰਮ ਦੀ ਘਾਟ ਹੈਗੀ, ਉਹ ਜੋ ਫੰਡ ਆਊਗਾ ਇਮਾਨਦਾਰੀ ਨਾਲ ਲਿਆ ਕੇ ਕੰਮ ਕਰਾਉਣ ਦੇ ਤਹਿ ਦਿਲੋਂ ਧੰਨਵਾਦੀ ਹੋਵਾਂਗੇ। ਹੁਣ ਅਸੀਂ ਇਹ ਸੁਨੇਹਾ ਦਿੰਦੇ ਹਾਂ ਵੀ ਆਪਾਂ ਸਾਰੇ ਆਪਣੇ ਕੰਮਾਂ ਕਾਰਾਂ ਨੂੰ ਛੱਡ ਕੇ ਆਪਾਂ ਇਸ ਟਾਈਮ ਆਮ ਆਦਮੀ ਪਾਰਟੀ ਦੀ ਡਟ ਕੇ ਮਦਦ ਕਰੀਏ ਤੇ ਆਉਣ ਵਾਲੇ ਟਾਈਮ ਦੇ ਵਿੱਚ ਸਾਰੇ ਨੌਜਵਾਨ ਰਲ ਮਿਲ ਕੇ ਪਿੰਡਾਂ ਦੇ ਵਿੱਚ, ਸੱਥਾਂ ਦੇ ਵਿੱਚ ਜਾ ਕੇ ਜੋ ਕੰਮ ਨੇ ਉਹਨਾਂ ਨੂੰ ਪੁੱਛ ਕੇ ਮੂਹਰੇ ਲੱਗ ਕੇ ਨੌਜਵਾਨ ਸਾਰੇ ਆਪਣੇ ਹਲਕੇ ਦੇ ਵਿੱਚ, ਆਪਣੇ ਏਰੀਏ 'ਚ ਕੰਮ ਕਰਾਉਣ ਲਈ ਸਾਰੇ ਰੈਡੀ ਰਹਿਣ। ਉਹ ਸਾਰਿਆਂ ਨਾਲ ਅਸੀਂ ਰਲ ਮਿਲ ਕੇ ਨਾਲ ਚੱਲਾਂਗੇ।
ਤਾਂ ਸਾਨੂੰ ਇਹ ਬਾਈ ਜੀ ਆਪਣੇ ਕਾਂਜਲਾ, ਹਰਜਿੰਦਰ ਕਾਂਜਲਾ ਜ਼ਿਲ੍ਹਾ ਪਰਿਸ਼ਦ ਦੇ ਕੈਂਡੀਡੇਟ ਨੇ। ਅਸੀਂ ਇਹਨਾਂ ਦੇ ਇੱਥੇ ਬੇਨੜਾ ਆਉਣ ਤੇ ਸਵਾਗਤ ਕਰਦੇ ਹਾਂ ਜੀ ਤੇ ਆਪਣੀ ਸਮੁੱਚੀ ਲੀਡਰਸ਼ਿਪ ਦਾ ਧੰਨਵਾਦ ਕਰਦੇ ਹਾਂ, ਸਾਨੂੰ ਦੋਨਾਂ ਨੂੰ ਜੋ ਇੰਨਾ ਮਾਣ ਬਖਸ਼ਿਆ ਉਹਨਾਂ ਨੇ ਸਾਨੂੰ ਕੈਂਡੀਡੇਟ ਬਣਾ ਕੇ। ਤੇ ਰੁਝਾਨ ਦੀ ਗੱਲ ਐਦਾਂ ਗੀ ਜੀ, ਸਭ ਤੋਂ ਵੱਧ ਸਾਨੂੰ ਨੌਕਰੀਆਂ ਦਾ ਰੁਝਾਨ ਮਿਲ ਰਿਹਾ ਜੀ। ਜੋ ਨੌਕਰੀਆਂ ਮਾਨ ਸਾਹਿਬ ਨੇ ਬਿਨਾਂ ਪੈਸੇ ਤੋਂ, ਬਿਨਾਂ ਕਿਸੇ ਰਿਸ਼ਵਤ ਤੋਂ ਤੇ ਬਿਨਾਂ ਸਿਫਾਰਸ਼ ਤੋਂ ਦਿੱਤੀਆਂ ਨੇ, ਤੇ ਇਹਦਾ ਬਹੁਤ ਜ਼ਿਆਦਾ ਉਤਸ਼ਾਹ ਜੀ ਲੋਕਾਂ ਦੇ ਵਿੱਚ, ਵੱਧ ਚੜ੍ਹ ਕੇ ਆਪਣੇ ਆਪ ਵੋਟ ਪਾ ਰਹੇ ਨੇ ਜੀ।
ਕਹਿਣਾ ਤਾਂ ਇਹ ਹੈ ਵੀ ਜਿਹੜੀ ਪੰਜਾਬ ਸਰਕਾਰ, ਜੋ ਪੰਜਾਬ ਸਰਕਾਰ ਨੇ ਵਿਕਾਸ ਦੇ ਕੰਮ ਕੀਤੇ ਹੈ, ਉਹ ਵਿਕਾਸ ਦੇ ਕੰਮਾਂ ਤੇ ਬਾਈ ਹਰਜਿੰਦਰ ਸਿੰਘ ਕਾਂਝਲਾ ਦੇ ਹੱਕ ਦੇ ਵਿੱਚ ਲੋਕਾਂ ਦਾ ਵੱਧ ਤੋਂ ਵੱਧ ਉਤਸ਼ਾਹ ਹੈਗਾ ਤੇ ਬਾਈ ਕੁਲਵਿੰਦਰ ਸਿੰਘ ਜੋ ਬਲਾਕ ਸੰਮਤੀ ਦੇ ਉਮੀਦਵਾਰ ਨੇ, ਇਹਨਾਂ ਨੂੰ ਵੀ ਪਾਰਟੀ ਵੱਲੋਂ ਬਹੁਤ, ਮਤਲਬ ਕਿ ਲੋਕਾਂ ਵੱਲੋਂ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਹੈਗਾ ਤੇ ਅਸੀਂ ਜਿੱਤ ਕੇ ਪੰਜਾਬ ਜਿਹੜੀਆਂ ਜ਼ਿਲ੍ਹਾ ਪਰਿਸ਼ਦ ਸੀਟਾਂ ਨੇਗੀਆਂ, ਉਹ ਮਾਨ ਸਾਹਿਬ ਦੀ ਝੋਲੀ ਪਾਵਾਂਗੇ ਤੇ ਸੀਐਮ ਸਾਹਿਬ ਦੇ ਹੱਥ ਮਜ਼ਬੂਤ ਕਰਾਂਗੇ।